ਦਿੱਤਾ ਸੀ ਤਾਂ ਆਖਰ ਕਿੱਧਰ ਦੀ ਆ ਗਈ? ਘਰ ਸਾਂਝਾ ਹੀ, ਸਾਂਝੇ ਘਰ ਵਿੱਚੋਂ ਹੀ ਦੇਣਾ ਸੀ।
ਰਮਨ, ਸਾਂਝਾ ਘਰ ਹੈਗਾ ਸੀ ਤੇ ਸਾਂਝੇ ਸ- ਇੱਥੇ ਵੀ ਮੈਂ ਤਾਂ ਜੇ ਹਿੱਸਾ ਪਾਇਆ ਕੋਈ ਨਹੀਂ। ਉਹ ਉਹ ਕਮਾਈ ਕਰਦਾ ਸੀ।
ਤੇ ਇਹ ਕਿੱਥੋਂ ਲੈ ਆਏ ਸੀ ਪੈਸੇ? ਕਿੱਥੇ ਕਮਾਈ ਕਰਦਾ ਸੀ? ਨੌਕਰੀ ਕਰਦਾ ਸੀ ਕੋਈ?
ਜਿਹੜੀ ਬਾਹਰ ਫਸਲ ਲੈਂਦਾ ਸੀ ਆਪਣਾ ਪੈਲੀ।
ਨਹੀਂ, ਮੈਂ ਤੇ ਹਿਸਾਬ ਦੱਸਣ ਡਿਆ ਵਾਂ ਵੀ ਇੰਨਾ ਕੁ ਹਿਸਾਬ ਹੈਗਾ ਸੀਗਾ, ਮੁੜ ਕੇ ਇਹਨਾਂ ਦੇ ਦਿਮਾਗ ਚੋਂ ਨਿਕਲ ਜਾਂਦੀ ਹੈ ਗੱਲ।
ਤੂੰ ਇਹਦਾ ਦੇਣਾ ਵਾ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ।
ਨਹੀਂ ਨਹੀਂ, ਉਹ ਇਹਨੇ ਦੇਣਾ।
ਦਲਜੀਤ, ਇੱਕ ਲੱਖ ਵੀਹ ਹਜ਼ਾਰ ਤੂੰ ਇੱਕ ਦੇਣਾ ਹੀ ਤੇ ਸੱਤ ਲੱਖ ਤੂੰ ਇੱਕ ਦੇਣਾ ਇਹਦਾ। ਦਲਜੀਤ, ਤੂੰ ਹੁਣ ਜੋਬਨ ਦਾ ਦੇਣਾ ਹੀ ਇੱਕ ਲੱਖ ਵੀਹ ਹਜ਼ਾਰ ਇੱਕ ਤੇ ਛੇ ਲੱਖ ਇੱਕ, ਸੱਤ ਲੱਖ ਤੇ ਵੀਹ ਹਜ਼ਾਰ ਰੁਪਈਆ ਤੇ ਦੇਣਾ। ਦੱਸ ਕਦੋਂ ਦੇਂਗਾ?
ਕੱਟ ਲਓ।
ਮੇਰੀ ਗੱਲ ਸੁਣੋ, ਉਦੋਂ ਤੁਸੀਂ ਕਹਿੰਦੇ ਮੈਂ ਬੜਾ ਪੜਿਆ ਵਾਂ ਤੇ ਹੁਣ ਤੁਹਾਡੇ ਜਾਲੀ ਕਾਗਜ਼ਾਤ। ਮੇਰੀ ਗੱਲ ਸੁਣੋ, ਉਦੋਂ ਤੁਸੀਂ ਕਹਿੰਦੇ ਮੈਂ ਬੜਾ ਪੜਿਆ ਵਾਂ ਤੇ ਫਿਰ ਨਕਲੀ ਕਾਗਜ਼ਾਤ ਕਿਉਂ ਬਣਾਏ ਤੁਸੀਂ?
ਨਕਲੀ ਕਾਗਜ਼ਾਤ?
ਸਹੀ ਸੀ ਯਾਰ।
ਕਾਗਜ਼ਾਤ।
ਸਹੀ ਕਾਗਜ਼ਾਤ।
ਕਾਗਜ਼ਾਤ ਹੀ ਕਹੀਦਾ।
ਮੰਮਾ ਹੋ ਜਾਂਦਾ ਉਹ।
ਦੇ ਰਹੇ ਹੋ।
ਉਹ ਜਦੋਂ ਗੱਲ ਹੋ ਗਈ ਨਾ ਪੈਸੇ ਦੇਣ ਦੀ ਤੇ ਪੈਸੇ ਹੀ ਦੇਣੇ ਆ, ਗੱਡੀ ਨਹੀਂ ਦੇਣੀ ਆਪਾਂ।
ਮੈਨੂੰ ਪਤਾ ਨਾ ਨਹੀਂ ਦਿੱਤੇ ਜਾਣੇ। ਕਿੰਨੀ ਕੁ ਤਨਖਾਹ ਆਉਂਦੀ ਕਿਤੇ? ਤਿੰਨਾਂ ਮਹੀਨਿਆਂ ਚ ਨਹੀਂ ਤਰਨੀ ਤੁਹਾਡੇ।
ਉਹ ਕੋਈ ਗੱਲ ਨਹੀਂ ਸੰਦੀਪ, ਜਿਹੜੀ ਨਹੀਂ ਮਿਲਦੀ ਉਹ ਮਿਲਣੀ ਹੈ ਕਿਸੇ ਦਿਨ ਨੂੰ।
ਕਿਸੇ ਦਿਨ ਨੂੰ ਮਿਲਣੀ ਹੈ, ਦਿੰਦੇ ਰਹੋ ਹੁਣ ਨਮਕੇ ਫਿਰ ਉਹਨਾਂ ਦੇ ਨਾਲ।
ਗੱਲ ਨਹੀਂ। ਮੈਂ ਦੇ ਦੂੰਗਾ, ਕਿੱਥੇ ਦੂੰਗਾ ਮੈਂ, ਮੁੱਕਰਦਾ ਨਹੀਂ ਆ ਮੈਂ।
ਮੇਰੇ ਸਿਰ ਸਹਾਨ ਵਾ।
ਤੂੰ ਕਿਹੜੀ ਗੱਲੋਂ ਗਰਮ ਹੋਈ ਜਾਣੀ ਮੈਨੂੰ ਇਹ ਦੱਸ ਪਹਿਲਾਂ। ਕਰੂੰਗਾ, ਦੇ ਦੂੰਗਾ ਮੈਂ ਆਪੇ।
ਦੇ ਦਿਓ ਫਿਰ, ਠੀਕ ਆ ਨਾ?
ਇਹ ਤੇ ਐਵੇਂ ਗਰਮ ਔਰ ਕਿਆ।
ਸੁਣ, ਇਹ ਪੈਸੇ ਤੇ ਮੇਰੇ ਵੀ ਧਿਆਨ ਵਿੱਚ ਨਹੀਂ ਹੈਗੇ ਵੀ ਇਹਨੇ ਇਹ ਵੀ ਗਿਣ ਲੈਣੇ ਆ। ਗੱਲ ਤੇ ਤੇਰੇ ਪਿਓ ਦੀ ਵੀ ਗਲਤ ਵਾ ਪੁੱਤ, ਉਹ ਤਾਂ ਸਾਂਝੇ ਘਰ ਵਿੱਚੋਂ ਹੀ ਲੱਗੇ, ਉਹਦੀ ਕੋਈ ਤਨਖਾਹ ਥੋੜਾ ਸੀ।
ਉਦੋਂ ਮੰਮੀ ਹੈ ਦੋਵੇਂ ਛੜੇ ਹੀ ਨਾ ਆਪਾਂ ਦੋਵਾਂ ਦਾ।
ਛੜੇ, ਕੁਆਰੇ,
ਨਹੀਂ ਸਹੀ ਉਦੋਂ ਕੁਆਰੇ। ਮੰਮੀ, ਆਪਾਂ ਹੈ ਦੋਵੇਂ ਕੁਆਰੇ ਹੀ ਨਾ ਉਦੋਂ, ਸਾਂਝੇ ਥਾਂ ਤੋਂ ਲੱਗੇ ਪੈਸੇ ਸਾਰੇ।
Hello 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 hello.
Hello alpha delta coming sir, coming sir.
Hello hello hello.
Coming alpha.
Joban ਮੁੜ ਕੇ ਕੋਈ ਗੱਲਬਾਤ ਦੱਸੀ ਨਹੀਂ ਤੇ ਨਾ।
ਲੱਖ ਦੇ ਉੱਤੇ ਕੁਝ ਪੈਸੇ ਲੱਗੇ ਸੀ।
ਅੱਛਾ।
ਤੇ ਨੌਂ ਲੱਖ ਤੇ- ਆਹੋ, ਤੇ ਨੌਂ ਲੱਖ ਵਿੱਚੋਂ ਮੇਰਾ।
ਠੀਕ ਆ, ਠੀਕ ਆ।
ਉਹ ਵੀ ਉਹਦਾ ਕੰਮ।
ਰਮਨ, ਓਏ ਬੱਚਿਆਂ ਨੂੰ ਆਵਾਜ਼ ਦੇਣੀ, ਉੱਤੇ ਆਉਂਦੇ।
ਆ ਗਈ ਜੇ।
ਆ ਜਾ, ਆ ਜਾ। ਕੀ ਜਿਹੜਾ ਘਰ ਦਾ ਸਮਾਨ ਵਾ ਉਹ ਤੈਨੂੰ ਪਤਾ ਵਾ ਵੀ ਉਹ ਸਾਰਾ ਮੈਂ ਲਿਆਂਦਾ ਸੀ ਤੇ ਜਿਹੜੇ
ਗੱਲ ਗਲਤ ਵਾ।
ਕੱਟ ਲਏ ਇੱਥੇ, ਹਾਂ, ਦੋ ਐਂਡ ਇੱਕ।
ਡੈਡੀ ਜੀ, ਆਹ ਗੱਲ ਫਿਰ ਗਲਤ ਵਾ ਨਾ, ਜਿਹੜਾ ਸਮਾਨ ਅਸੀਂ ਲਿਆਂਦਾ ਉਹਦਾ ਕੋਈ ਨਾਂ ਨਹੀਂ ਬੋਲਦੇ ਨੇ ਅੱਗੇ।
ਚੇਤਾ ਭੁੱਲ ਗਿਆ ਮੈਨੂੰ, ਮੇਰੇ ਤੇ ਮੇਰਾ ਧਿਆਨ ਸਕੈਨ।
ਤੀਹ ਹਜ਼ਾਰ ਵੱਧ ਗਈ ਤਾਂ ਘੱਟ ਕੀ, ਜਾਣ ਦਿਆ ਕਰੋ ਗੱਲ। ਤੁਸੀਂ ਤੇ ਪਿਓ ਜੇ, ਇਦਾਂ ਦੀਆਂ ਗੱਲਾਂ ਕਰਦੇ ਚੰਗੇ ਲੱਗਦੇ ਜੇ?
ਤੇ ਰਮਨ, ਜਦੋਂ ਉਹ ਮੇਰੇ ਨਾਲ ਡਏ ਆ।
ਨਹੀਂ।
ਕਿਉਂ ਸੰਦੀਪ, ਠੀਕ ਵਾ?
ਨਹੀਂ ਨਹੀਂ ਡੈਡੀ ਜੀ, ਠੀਕ ਹੈ ਇਹ ਤੇ ਗੱਲ।
ਵੇਖੋ, ਇਹਨੇ ਨਾ ਪਾਉਣਾ ਸੀ ਮੁੰਡਾ ਸਕੂਲੇ, ਇਹਦੇ ਕੋਲ ਮੁੜ ਕੇ ਤੈਨੂੰ ਪੈਸੇ ਵੀ ਨਹੀਂ ਦਿੱਤੇ ਗਏ।
ਓਹੋ ਚਲੋ।
ਹਾਂ। ਤੇ ਦਲਜੀਤ, ਇਹਨੇ ਪਾਇਆ ਸੀ ਮੁੰਡਾ ਸਕੂਲ, ਇਹਦੇ ਕੋਲ ਨਹੀਂ ਮੁੜ ਕੇ ਦਿੱਤੇ ਗਏ ਪੈਸੇ। ਹੁਣ ਤੁਸੀਂ ਦੱਸੋ ਵੀ ਕਿੱਦਾਂ ਕਰਨਾ ਵਾ?
Two one.
ਡਰ ਜੀ, ਮੇਰੀ ਗੱਲ ਸੁਣੋ, ਇੰਨਾ ਚਿਰ ਗੱਡੀ ਚਲਾਈ ਵੀ ਐ ਇਹਨੇ, ਡੇਢ ਲੱਖ ਨਹੀਂ ਬਣਦਾ ਇਹਦਾ। ਥੋੜੇ ਬਹੁਤੇ ਪੈਸੇ ਗਏ, ਉਹ ਦੇ ਦੂੰਗਾ ਮਾੜੇ ਮੋਟੇ ਮੈਂ। ਉਹ ਗਲਤ ਹੋ ਗਿਆ, ਸੌਰੀ ਗਲਤ।
ਮਾਰੇ ਮੁਰੇ।
ਚਲੋ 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 ਚਲੋ।
ਪੈਸੇ ਨਹੀਂ ਬਣਦਾ ਤੇ ਮੈਂ ਨਹੀਂ ਕੋਈ ਦੇਣਾ।
Three two one.
ਡਰ ਜੀ, ਇਹ ਗੱਲ ਗਲਤ ਵਾ। ਜੇ ਇਹਨੇ ਡੇਢ ਲੱਖ ਦਿੱਤਾ ਵਾ, ਇਹਨੇ ਗੱਡੀ ਨਹੀਂ ਚਲਾਈ? ਤਿੰਨ ਸਾਲ ਹੋ ਗਏ ਗੱਡੀ ਲਿਆਂਦੀ ਨੂੰ, ਇਹਨੇ ਗੱਡੀ ਵੀ ਚਲਾਈ ਆ। ਕਾਹਦੇ ਪੈਸੇ ਬਣਦੇ ਇਹਦੇ? ਦੋ ਇੱਕ।
ਦਲਜੀਤ ਵੇ, ਇਹ ਤੇਰੀ ਗੱਲ ਬਿਲਕੁਲ ਗਲਤ। ਕਿਉਂ ਗਲਤ?
ਗਲਤ ਹੋ ਗਿਆ। ਇੱਕ।
ਦਲਜੀਤ, ਇਹ ਆ ਤੇਰੀ ਗੱਲ ਗਲਤ। ਜੇ ਤੂੰ ਸੱਤ ਲੱਖ ਦਿੱਤਾ ਸੀ, ਉਹਨੇ ਡੇਢ ਲੱਖ ਦਿੱਤਾ ਸੀ।
ਇੱਕ।
ਦਲਜੀਤ, ਇਹ ਆ ਤੇਰੀ ਗੱਲ ਗਲਤ। ਜੇ ਤੂੰ ਵੱਧ ਪੈਸੇ ਦਿੱਤੇ ਸੀ ਤੇ ਗੱਡੀ ਵੀ ਤੇ ਤੂੰ ਹੀ ਵੱਧ ਚਲਾਈ ਆ।
ਜੀ, ਦੇ ਦੂੰਗਾ ਮੈਂ ਪੈਸੇ, ਗੱਡੀ ਤੇ ਮੇਰੀ ਹੋਊਗੀ। ਤੇਰੀ ਤੇਜ਼ ਬੋਲਿਆ ਗਿਆ ਨਹੀਂ ਕਹਿੰਦੇ ਤੇਜ਼।
ਤੇਜ਼ ਵੀ ਬੋਲ।
ਕੋਈ ਗੱਲ ਨਹੀਂ ਡਰ ਜੀ, ਦੇ ਦੂੰਗਾ ਮੈਂ ਪੈਸੇ, ਗੱਡੀ ਤੇ ਮੇਰੀ ਹੋਊਗੀ। ਠੀਕ ਹੈ ਨਾ ਮੰਮੀ?
ਠੀਕ ਆ ਪੁੱਤ।
ਵੇਖ ਦਲਜੀਤ, ਤੂੰ ਦੇਣਾ ਵਾ ਜੋ ਬੰਦਾ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ, ਨਹੀਂ ਡੇਢ ਲੱਖ ਦੇਣਾ ਯਾਰ।
ਆ ਡੇਢ ਲੱਖ।
ਇਹ ਦਲਜੀਤ, ਤੂੰ ਦੇਣਾ ਵਾ ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਏ ਦਾ ਜੋ ਬੰਦਾ। ਤੂੰ ਕਹਿੰਦਾ ਨਾ ਵੀ ਸੱਠ ਹਜ਼ਾਰ ਰੁਪਈਏ ਦਾ ਮੇਰਾ ਸਮਾਨ ਵੱਧ ਆਇਆ, ਤੂੰ ਆਪਣਾ ਤੀਹ ਕੱਟ ਲਾ, ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਨੂੰ ਦੇ ਦੀ। ਠੀਕ ਆ? ਹੁਣ ਦੋਵੇਂ ਭਰਾ ਤੁਸੀਂ ਬਰਾਬਰ ਦੇ ਹਿੱਸੇਦਾਰ ਜੇ, ਜੇ ਉਹ ਵੀ ਹੈ ਘਰ ਦੇ ਵਿੱਚ ਹਿੱਸਾ। ਮਨਜ਼ੂਰ ਆ?
ਮੈਨੂੰ ਨਹੀਂ ਮਨਜ਼ੂਰ ਬਸ।
ਹਾਂ ਹਾਂ
ਕਿ ਉਹਨੇ ਤੇ ਗੱਲ ਕੋਈ ਨਹੀਂ ਕੀਤੀ ਤੇ ਤੇਰੀ ਸੰਦੀਪ ਨੇ ਤਾਂ ਸੌ ਗੱਲ ਕਰਤੀ, ਇੱਥੇ ਬੈਠੇ ਨੇ।
ਕੋਈ ਗੱਲ ਨਹੀਂ, ਮੰਮੀ ਨੂੰ ਪੁੱਛ ਲਓ ਚਾਹੇ ਸੰਦੀਪ ਨੂੰ ਪੁੱਛ ਲਓ। ਗੱਲ ਕਰਨ ਦੇ ਤਾਂ ਹੀ ਅਸੀਂ ਚਲੋ ਫਿਰ ਹਿਸਾਬ ਹੋਣ ਡਿਆ।
ਆ ਤੇ
ਡਰ ਜੀ, ਗੱਲ ਤੇ ਕਰਨੀ ਹੈ ਨਾ। ਮੰਮੀ, ਤੁਹਾਨੂੰ ਨਹੀਂ ਗੱਲ ਕੀਤੀ ਜਦੋਂ ਜੋਤ ਭਵੀ ਯਾਰ ਗੱਲ ਗੱਲ ਹੋਣ ਡਈ ਹੈ ਨਾ, ਤੇ ਹੁਣੇ ਗੱਲ ਕਰ ਲਓ ਵੱਖ ਹੋਣ ਦੀ ਵੀ।
ਉਹ
ਉਹ ਮੇਰੀ ਗੱਲ ਸੁਣ, ਉਹ ਵੀ ਪੁੱਛ ਲੈਂਦੇ ਆ।
ਦਿੱਤਾ ਸੀ ਤਾਂ ਆਖਰ ਕਿੱਧਰ ਦੀ ਆ ਗਈ? ਘਰ ਸਾਂਝਾ ਹੀ, ਸਾਂਝੇ ਘਰ ਵਿੱਚੋਂ ਹੀ ਦੇਣਾ ਸੀ।
ਰਮਨ, ਸਾਂਝਾ ਘਰ ਹੈਗਾ ਸੀ ਤੇ ਸਾਂਝੇ ਇੱਥੇ ਵੀ ਮੈਂ ਤਾਂ ਜੇ ਹਿੱਸਾ ਪਾਇਆ ਕੋਈ ਨਹੀਂ। ਉਹ ਉਹ ਕਮਾਈ ਕਰਦਾ ਸੀ,
ਤੇ ਇਹ ਕਿੱਥੋਂ ਲੈ ਆਏ ਸੀ ਪੈਸੇ? ਕਿੱਥੇ ਕਮਾਈ ਕਰਦਾ ਸੀ? ਨੌਕਰੀ ਕਰਦਾ ਸੀ ਕੋਈ?
ਜਿਹੜੀ ਬਾਹਰ ਫਸਲ ਲੈਂਦਾ ਸੀ ਆਪਣਾ ਪੈਲੀ।
ਨਹੀਂ, ਮੈਂ ਤੇ ਹਿਸਾਬ ਦੱਸਣ ਡਿਆ ਵਾਂ ਵੀ ਇੰਨਾ ਕੁ ਹਿਸਾਬ ਹੈਗਾ ਸੀਗਾ, ਮੁੜ ਕੇ ਇਹਨਾਂ ਦੇ ਦਿਮਾਗ ਚੋਂ ਨਿਕਲ ਜਾਂਦੀ ਹੈ ਗੱਲ।
ਤੂੰ ਇਹਦਾ ਦੇਣਾ ਵਾ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ।
ਨਹੀਂ ਨਹੀਂ, ਉਹ ਇਹਨੇ ਦੇਣਾ।
ਦਲਜੀਤ, ਇੱਕ ਲੱਖ ਵੀਹ ਹਜ਼ਾਰ ਤੂੰ ਇੱਕ ਦੇਣਾ ਹੀ ਤੇ ਸੱਤ ਲੱਖ ਤੂੰ ਇੱਕ ਦੇਣਾ ਇਹਦਾ।
ਇਹ ਲੈ
ਦਲਜੀਤ, ਤੂੰ ਹੁਣ ਜੋਬਨ ਦਾ ਦੇਣਾ ਹੀ ਇੱਕ ਲੱਖ ਵੀਹ ਹਜ਼ਾਰ ਇੱਕ ਤੇ ਛੇ ਲੱਖ ਇੱਕ, ਸੱਤ ਲੱਖ ਤੇ ਵੀਹ ਹਜ਼ਾਰ ਰੁਪਈਆ ਤੇ ਦੇਣਾ। ਦੱਸ ਕਦੋਂ ਦੇਂਗਾ?
ਕੱਟ ਲਓ।
Two one.
ਮੇਰੀ ਗੱਲ ਸੁਣੋ, ਉਦੋਂ ਤੁਸੀਂ ਕਹਿੰਦੇ ਮੈਂ ਬੜਾ ਪੜ੍ਹਿਆ ਵਾਂ, ਤੇ ਹੁਣ ਤੁਹਾਡੇ ਜਾਲੀ ਕਾਗਜ਼ਾਤ।
Two one.
ਮੇਰੀ ਗੱਲ ਸੁਣੋ, ਉਦੋਂ ਤੁਸੀਂ ਕਹਿੰਦੇ ਮੈਂ ਬੜਾ ਪੜ੍ਹਿਆ ਵਾਂ, ਤੇ ਫਿਰ ਨਕਲੀ ਕਾਗਜ਼ਾਤ ਕਿਉਂ ਬਣਾਏ ਤੁਸੀਂ?
ਨਕਲੀ ਕਾਗਜ਼ਾਤ, ਕਾਗਜ਼ਾਤ,
ਸਹੀ ਹੀ ਯਾਰ, ਸਹੀ ਕਾਗਜ਼ਾਤ
ਕਾਗਜ਼ਾਤ ਹੀ ਕਹੀਦਾ।
ਕਾਗਜ਼ਾਤ ਕਹੀਦਾ।
ਮੰਮਾ ਹੋ ਜਾਂਦਾ ਉਹ।
ਦੇ ਰਹੇ ਹੋ।
ਉਹ ਜਦੋਂ ਗੱਲ ਹੋ ਗਈ ਨਾ ਪੈਸੇ ਦੇਣ ਦੀ, ਤੇ ਪੈਸੇ ਹੀ ਦੇਣੇ ਆ, ਗੱਡੀ ਨਹੀਂ ਦੇਣੀ ਆਪਾਂ।
ਮੈਨੂੰ ਪਤਾ ਨਾ ਨਹੀਂ ਦਿੱਤੇ ਜਾਣੇ। ਕਿੰਨੀ ਕੁ ਤਨਖਾਹ ਆਉਂਦੀ ਕਿਤੇ ਤਿੰਨਾਂ ਮਹੀਨਿਆਂ ਚ ਨਹੀਂ ਤਰਨੀ ਤੁਹਾਡੇ।
ਉਹ ਕੋਈ ਗੱਲ ਨਹੀਂ ਸੰਦੀਪ, ਜਿਹੜੀ ਨਹੀਂ ਮਿਲਦੀ ਉਹ ਮਿਲਣੀ ਹੈ ਕਿਸੇ ਦਿਨ ਨੂੰ।
ਕਿਸੇ ਦਿਨ ਨੂੰ ਮਿਲਣੀ ਐ, ਦਿੰਦੇ ਰਹੋ ਹੁਣ ਲਮਕੇ ਫਿਰ ਉਹਨਾਂ ਦੇ ਨਾਲ।
ਕੋਈ ਗੱਲ ਨਹੀਂ, ਮੈਂ ਦੇ ਦੂੰਗਾ, ਕਿੱਥੇ ਦੂੰਗਾ ਮੈਂ, ਮੁੱਕਰਦਾ ਨਹੀਂ ਆ ਮੈਂ।
ਮੇਰੇ ਸਿਰ ਸਹਾਨ ਵਾ।
ਤੂੰ ਕਿਹੜੀ ਗੱਲੋਂ ਗਰਮ ਹੋਈ ਜਾਣੀ ਮੈਨੂੰ ਇਹ ਦੱਸ ਪਹਿਲਾਂ। ਕਰੂੰਗਾ, ਦੇ ਦੂੰਗਾ ਮੈਂ ਆਪੇ।
ਦੇ ਦਿਓ ਫਿਰ, ਠੀਕ ਆ ਨਾ?
ਇਹ ਤੇ ਐਵੇਂ ਗਰਮ ਔਰ
ਸੁਣ, ਇਹ ਪੈਸੇ ਤੇ ਮੇਰੇ ਵੀ ਧਿਆਨ ਵਿੱਚ ਨਹੀਂ ਹੈਗੇ ਵੀ ਇਹਨੇ ਇਹ ਵੀ ਗਿਣ ਲੈਣੇ ਆ। ਗੱਲ ਤੇ ਤੇਰੇ ਪਿਓ ਦੀ ਵੀ ਗਲਤ ਵਾ ਪੁੱਤ, ਉਹ ਤਾਂ ਸਾਂਝੇ ਘਰ ਵਿੱਚੋਂ ਹੀ ਲੱਗੇ, ਉਹਦੀ ਕੋਈ ਤਨਖਾਹ ਥੋੜਾ ਸੀ।
ਉਦੋਂ ਮੰਮੀ ਹੈ ਦੋਵੇਂ ਛੜੇ ਹੀ ਨਾ ਆਪਾਂ ਦੋਵਾਂ ਦਾ।
ਛੜੇ ਕੁਵਾਰੇ।
ਨਹੀਂ ਸਹੀ, ਉਦੋਂ ਕੁਆ- ਮੰਮੀ ਆਪਾਂ ਹੈ ਦੋਵੇਂ ਕੁਆਰੇ ਹੀ ਨਾ ਉਦੋਂ, ਸਾਂਝੇ ਥਾਂ ਤੋਂ ਲੱਗੇ ਪੈਸੇ ਸਾਰੇ।
ਪੁੱਤ
Mic check.
Hello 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 hello
Hello Alpha Delta coming sir. Hello Alpha Delta coming sir, coming sir, coming coming Alpha.
hello hello hello. Joban ਮੁੜ ਕੇ ਕੋਈ ਗੱਲਬਾਤ ਦੱਸੀ ਨਹੀਂ ਤੇ ਨਾ।
ਲੱਖ ਦੇ ਉੱਤੇ ਕੁਛ ਪੈਸੇ ਲੱਗੇ ਸੀ ਤੇ ਨੌਂ ਲੱਖ ਤੇ- ਆਹੋ, ਤੇ ਨੌਂ ਲੱਖ ਵਿੱਚੋਂ ਮੇਰਾ।
ਅੱਛਾ, ਕੋਠੀ ਤੇ। ਠੀਕ ਆ, ਠੀਕ ਆ।
ਉਹ ਵੀ ਉਹਦਾ ਕੰਮ।
ਰਮਨ, ਓਏ ਬੱਚਿਆਂ ਨੂੰ ਆਵਾਜ਼ ਦੇਣੀ, ਉੱਤੇ ਆਉਂਦੇ।
ਆ ਗਈ ਜੇ।
ਆ ਜਾ, ਆ ਜਾ।
one three two one.
ਕੀ ਜਿਹੜਾ ਘਰ ਦਾ ਸਮਾਨ ਵਾ, ਉਹ ਤੈਨੂੰ ਪਤਾ ਵਾ ਵੀ ਉਹ ਸਾਰਾ ਮੈਂ ਲਿਆਂਦਾ ਸੀ ਤੇ ਜਿਹੜੇ
ਡੈਡੀ, ਇਹ ਤੇ ਗੱਲ ਗਲਤ ਵਾ।
ਕੱਢ ਲਏ ਇੱਥੇ। ਹਾਂ, two and one.
Daddy ਜੀ, ਆਹ ਗੱਲ ਫਿਰ ਗਲਤ ਵਾ ਨਾ, ਜਿਹੜਾ ਸਮਾਨ ਅਸੀਂ ਲਿਆਂਦਾ ਉਹਦਾ ਕੋਈ ਨਾਂ ਨਹੀਂ।
ਉਹ ਮੈਨੂੰ ਮੈਨੂੰ
ਬੋਲਦੇ ਨਹੀਂ ਅੱਗੇ।
ਬਾਕੀ ਸਮਾਨ ਤੇ ਸਕੈਨ ਕੀਤਾ ਵਾ।
ਚੇਤਾ ਚੇਤਾ ਭੁੱਲ ਗਿਆ ਮੈਨੂੰ, ਮੇਰੇ ਤੇ ਮੇਰਾ ਧਿਆਨ ਸਕੈਨ।
ਤੀਹ ਹਜ਼ਾਰ ਵੱਧ ਗਈ ਤਾਂ ਘੱਟ ਕੀ, ਜਾਣ ਦਿਆ ਕਰੋ ਗੱਲ। ਤੁਸੀਂ ਤੇ ਪਿਓ ਜੇ, ਏਦਾਂ ਦੀਆਂ ਗੱਲਾਂ ਕਰਦੇ ਚੰਗੇ ਲੱਗਦੇ ਜੇ?
ਤੇ ਰਮਨ, ਜਦੋਂ ਉਹ ਮੇਰੇ ਨਾਲ ਡਏ ਆ।
ਠੀਕ ਨਹੀਂ।
ਕਿਉਂ ਸੰਦੀਪ, ਠੀਕ ਵਾ?
ਨਹੀਂ ਨਹੀਂ ਡੈਡੀ ਜੀ, ਠੀਕ ਹੈ ਇਹ ਤੇ ਗੱਲ।
ਵੇਖੋ, ਇਹਨੇ ਨਾ ਪਾਉਣਾ ਸੀ ਮੁੰਡਾ ਸਕੂਲੇ, ਇਹਦੇ ਕੋਲ ਮੁੜ ਕੇ ਤੈਨੂੰ ਪੈਸੇ ਵੀ ਨਹੀਂ ਦਿੱਤੇ ਗਏ।
ਓਹੋ, ਚਲੋ ਵਨ।
ਹਾਂ, ਤੇ ਦਲਜੀਤ, ਇਹਨੇ ਪਾਇਆ ਸੀ ਮੁੰਡਾ ਸਕੂਲ, ਇਹਦੇ ਕੋਲ ਨਹੀਂ ਮੁੜ ਕੇ ਦਿੱਤੇ ਗਏ ਪੈਸੇ। ਹੁਣ ਤੁਸੀਂ ਦੱਸੋ ਵੀ ਕਿੱਦਾਂ ਕਰਨਾ ਵਾ?
Two one.
ਡਰ ਜੀ, ਮੇਰੀ ਗੱਲ ਸੁਣੋ, ਇੰਨਾ ਚਿਰ ਗੱਡੀ ਚਲਾਈ ਵੀ ਐ ਇਹਨੇ, ਡੇਢ ਲੱਖ ਨਹੀਂ ਬਣਦਾ ਇਹਦਾ, ਥੋੜੇ ਬਹੁਤੇ ਪੈਸੇ ਗਏ ਉਹ ਦੇ ਦੂੰਗਾ ਮਾੜੇ ਮੋਟੇ ਮੈਂ। ਉਹ ਗਲਤ ਹੋ ਗਿਆ, ਸੌਰੀ, ਗਲਤ।
ਮਾਰੇ ਮੁਰਜੇ।
ਚਲੋ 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 ਚਲੋ।
Three two one.
ਡਰ ਜੀ, ਇਹ ਗੱਲ ਗਲਤ ਵਾ। ਜੇ ਇਹਨੇ ਡੇਢ ਲੱਖ ਦਿੱਤਾ ਵਾ, ਇਹਨੇ ਗੱਡੀ ਨਹੀਂ ਚਲਾਈ? ਤਿੰਨ ਸਾਲ ਹੋ ਗਏ ਗੱਡੀ ਲਿਆਂਦੀ ਨੂੰ, ਇਹਨੇ ਗੱਡੀ ਵੀ ਚਲਾਈ ਆ, ਕਾਹਦੇ ਪੈਸੇ ਬਣਦੇ ਇਹਦੇ? ਦੋ ਇੱਕ।
ਦਲਜੀਤ ਵੇ, ਇਹ ਤੇਰੀ ਗੱਲ ਬਿਲਕੁਲ ਗਲਤ। ਕਿਉਂ ਗਲਤ?
ਗਲਤ ਹੋ ਗਿਆ। ਇੱਕ।
ਦਲਜੀਤ, ਇਹ ਆ ਤੇਰੀ ਗੱਲ ਗਲਤ। ਜੇ ਤੂੰ ਸੱਤ ਲੱਖ ਦਿੱਤਾ ਸੀ, ਉਹਨੇ ਡੇਢ ਲੱਖ ਦਿੱਤਾ ਸੀ।
ਇੱਕ।
ਦਲਜੀਤ, ਇਹ ਆ ਤੇਰੀ ਗੱਲ ਗਲਤ। ਜੇ ਤੂੰ ਵੱਧ ਪੈਸੇ ਦਿੱਤੇ ਸੀ ਤੇ ਗੱਡੀ ਵੀ ਤੇ ਤੂੰ ਹੀ ਵੱਧ ਚਲਾਈ ਆ।
ਜੀ ਦੇ ਦੂੰਗਾ ਮੈਂ ਪੈਸੇ, ਗੱਡੀ ਤੇ ਮੇਰੀ ਹੋਊਗੀ। ਤੇਰੀ ਤੇਜ਼ ਬੋਲਿਆ ਗਿਆ ਨਹੀਂ ਕਹਿੰਦੇ ਤੇਜ਼।
ਤੇਜ਼ ਵੀ ਬੋਲ।
ਕੋਈ ਗੱਲ ਨਹੀਂ ਡਰ ਜੀ, ਦੇ ਦੂੰਗਾ ਮੈਂ ਪੈਸੇ, ਗੱਡੀ ਤੇ ਮੇਰੀ ਹੋਊਗੀ। ਠੀਕ ਹੈ ਨਾ ਮੰਮੀ?
ਠੀਕ ਆ ਪੁੱਤ।
ਵੇਖ ਦਲਜੀਤ, ਤੂੰ ਦੇਣਾ ਵਾ ਜੋ ਬੰਦਾ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ, ਨਹੀਂ, ਡੇਢ ਲੱਖ ਦੇਣਾ ਹੈ।
ਆ ਡੇਢ ਲੱਖ।
ਇਹ ਦਲਜੀਤ, ਤੂੰ ਦੇਣਾ ਵਾ ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਏ ਦਾ ਜੋ ਬੰਦਾ। ਤੂੰ ਕਹਿੰਦਾ ਨਾ ਵੀ ਸੱਠ ਹਜ਼ਾਰ ਰੁਪਈਏ ਦਾ ਮੇਰਾ ਸਮਾਨ ਵੱਧ ਆਇਆ, ਤੂੰ ਆਪਣਾ ਤੀਹ ਕੱਟ ਲਾ, ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਨੂੰ ਦੇ ਦੀ। ਠੀਕ ਆ? ਹੁਣ ਦੋਵੇਂ ਭਰਾ ਤੁਸੀਂ ਬਰਾਬਰ ਦੇ ਹਿੱਸੇਦਾਰ ਜੇ, ਜੇ ਉਹ ਵੀ ਹੈ ਘਰ ਦੇ ਵਿੱਚ ਹਿੱਸਾ। ਮਨਜ਼ੂਰ ਆ?
ਮੈਨੂੰ ਨਹੀਂ ਮਨਜ਼ੂਰ ਬਸ।
ਹਾਂ ਹਾਂ
ਕਿ ਉਹਨੇ ਤੇ ਗੱਲ ਕੋਈ ਨਹੀਂ ਕੀਤੀ।
ਕੋਈ ਗੱਲ ਨਹੀਂ, ਮੰਮੀ ਨੂੰ ਪੁੱਛ ਲਓ ਚਾਹੇ ਸੰਦੀਪ ਨੂੰ ਪੁੱਛ ਲਓ।
ਤੇ ਤੇਰੀ ਸੰਦੀਪ ਨੇ ਤਾਂ ਸੌ ਗੱਲ ਕਰਤੀ, ਇੱਥੇ ਬੈਠੇ ਨੇ।
ਗੱਲ ਕਰਨ ਦੇ ਤਾਂ ਹੀ ਅਸੀਂ ਚਲੋ ਫਿਰ ਹਿਸਾਬ ਹੋਣ ਡਿਆ।
ਆਹ ਤੇ
ਡਰ ਜੀ, ਗੱਲ ਤੇ ਕਰਨੀ ਹੈ ਨਾ। ਮੰਮੀ ਤੁਹਾਨੂੰ ਨਹੀਂ ਗੱਲ ਕੀਤੀ ਜਦੋਂ ਜੋਤ ਭਵੀ ਯਾਰ ਗੱਲ ਗੱਲ ਹੋਣ ਡਈ ਹੈ ਨਾ, ਤੇ ਹੁਣੇ ਗੱਲ ਕਰ ਲਓ ਵੱਖ ਹੋਣ
ਉਹ।
ਉਹ ਮੇਰੀ ਗੱਲ ਸੁਣ, ਉਹ ਵੀ ਪੁੱਛ ਲੈਂਦੇ ਆ।
ਦੀ ਵੀ।